ਘੱਗਰ ਦਰਿਆ ਦੇ ਵਿੱਚ ਹੋ ਰਹੀ ਡੀਸਿਲਟਿੰਗ ਦੇ ਬਹਾਨੇ ਮਾਈਨਿੰਗ ਦਾ ਖਦਸ਼ਾ ਹੈ। ਲੋਕਾਂ ਨੂੰ ਸ਼ੱਕ ਹੈ ਕਿ ਡੀਸਿਲਟਿੰਗ ਦੇ ਮਸਲੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ। ਉਧਰ ਸਾਬਕਾ ਵਿਧਾਇਕ ਨੇ ਜਿੱਥੇ ਇਸ ਦੀ ਜਾਂਚ ਦੀ ਮੰਗ ਕੀਤੀ ਆ, ਉੱਥੇ ਵਿਭਾਗ ਦਾ ਕਹਿਣਾ ਕਿ ਸਭ ਕੁਝ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਪੂਰਾ ਮਸਲਾ ਕੀ ਅਸਲ ਦੇ ਵਿੱਚ ਘੱਗਰ ਦਰਿਆ ਦੇ ਨੇੜੇ ਤੇੜੇ ਵਸਦੇ ਪਿੰਡਾਂ ਦੇ ਲੋਕਾਂ ਨੂੰ ਖਦਸ਼ਾ ਕਿ ਡੀਸਿਲਟਿੰਗ ਦੇ ਮਸਲੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਉਹਨਾਂ ਨੇ ਸ਼ਿਕਾਇਤਾਂ ਤੇ ਬਥੇਰੀਆਂ ਕੀਤੀਆਂ ਨੇ, ਪਰ ਸਰਕਾਰ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਅਖਬਾਰਾਂ ਦਾ ਇਹ ਚਰਚਾ ਬਣਿਆ ਹੋਇਆ, ਅਖਬਾਰਾਂ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਖਬਰਾਂ ਛਪ ਰਹੀਆਂ ਨੇ ਤੇ ਉਸੇ ਦੇ ਚੱਲਦਿਆਂ ਹੁਣ ਵਿਭਾਗ ਦਾ ਕਹਿਣਾ ਕਿ ਕੰਮ ਕਾਨੂੰਨੀ ਤੌਰ ਤੇ ਹੋ ਰਿਹਾ। ਘੱਗਰ ਦਰਿਆ ਦੇ ਵਿੱਚੋਂ ਬਨੂੜ ਕਨਾਲ ਦੇ ਡੈਮ ਅਤੇ ਰਾਮਪੁਰ ਕਲਾਂ ਪਿੰਡ ਦੇ ਦਰਿਆ ਅਧੀਨ ਆਉਂਦੇ ਖੇਤਰ 'ਚ ਕਈ ਮਹੀਨਿਆਂ ਤੋਂ ਹੋ ਰਹੀ ਡੀਸਿਲਟਿੰਗ ਵਿਵਾਦਾਂ ਵਿੱਚ ਘਿਰ ਗਈ ਹੈ। ਇੱਥੋਂ ਪੋਕਲੈਨ ਅਤੇ ਹੋਰ ਮਸ਼ੀਨਾਂ ਰਾਹੀਂ ਦਰਜਨਾਂ ਟਿੱਪਰ ਦਿਨ ਰਾਤ ਮਿੱਟੀ ਰੇਤਾ ਚੁੱਕਣ ਤੇ ਲੱਗੇ ਹੋਏ ਨੇ। ਰਾਜਪੁਰਾ ਹਲਕੇ ਦੇ ਸਾਬਕਾ ਵਿਧਾਇਕ hardyal singh kamboj ਨੇ ਡੀਸਿਲਟਿੰਗ ਨੂੰ ਨਜਾਇਜ਼ ਖਣਨ ਦੱਸਦਿਆਂ ਸਾਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਸਬੰਧਤ ਖੇਤਰ ਦੇ ਕਿਸਾਨਾਂ ਨੇ ਓਵਰਲੋਡਡ ਟਿੱਪਰਾਂ ਨਾਲ ਖੇਤਾਂ ਦੇ ਰਸਤੇ ਖਰਾਬ ਕਰਨ ਦਾ ਵੀ ਦੋਸ਼ ਲਗਾਇਆ। ਰਾਮਪੁਰ ਕਲਾਂ ਦੇ ਸਾਬਕਾ ਸਰਪੰਚ ਸੁਰਿੰਦਰ ਸਿੰਘ, ਬਲਜਿੰਦਰ ਸਿੰਘ, ਜਰਨੈਲ ਸਿੰਘ, ਸਲਿੰਦਰ ਸਿੰਘ ਅਤੇ ਪਲਵਿੰਦਰ ਸਿੰਘ ਆਦਿ ਨੇ ਦੱਸਿਆ ਕਿ ਪਿੰਡੋਂ ਨੇੜੇ ਲੰਘਦਿਆਂ ਘੱਗਰ ਦਰਿਆ ਵਿੱਚ ਕਈ ਮਹੀਨਿਆਂ ਤੋਂ ਸਫਾਈ ਨਾਮ ਤੇ ਪੋਕਲੀਨ ਮਸ਼ੀਨਾਂ ਨਾਲ ਖਨਨ ਹੋ ਰਹੀ ਹੈ। ਉਹਨਾਂ ਕਿਹਾ ਕਿ ਓਵਰਲੋਡ ਟਿੱਪਰਾਂ ਕਾਰਨ ਖੇਤਾਂ ਦੇ ਕਿਸਾਨਾਂ ਨੂੰ ਜਾਣ ਵਾਲੇ ਰਸਤੇ ਵੀ ਖਰਾਬ ਕਰ ਦਿੱਤੇ ਗਏ ਨੇ। ਰਾਜਪੁਰਾ ਦੇ ਸਾਬਕਾ ਵਿਧਾਇਕ hardyal singh kamboj ਨੇ ਕਿਹਾ ਕਿ ਘੱਗਰ ਦੀ ਸਫਾਈ ਦੇ ਨਾਮ ਉੱਤੇ ਨਜਾਇਜ਼ ਖਨਨ ਹੋ ਰਹੀ ਹੈ। ਉਹਨਾਂ ਕਿਹਾ ਕਿ ਦਰਿਆਵਾਂ ਵਿੱਚ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਖਨਨ ਨਾ ਕਰਨ ਦੇ ਕਾਨੂੰਨ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ ਨੇ। ਉਹਨਾਂ ਕਿਹਾ ਕਿ ਰਾਤ ਦੇ ਸਮੇਂ ਹੁੰਦੀ ਖਨਨ ਸ਼ੱਕ ਦੇ ਘੇਰੇ ਵਿੱਚ ਆਉਂਦੀ ਹੈ। ਉਹਨਾਂ ਨੇ ਡੀਸਿਲਟਿੰਗ ਦੇ ਟੈਂਡਰਾਂ ਉੱਤੇ ਵੀ ਸਵਾਲ ਚੁੱਕੇ ਨੇ। ਪੰਜਾਬੀ ਟ੍ਰਿਬਿਊਨ ਦੇ ਬਨੂੜ ਕਸਬਾ ਤੋਂ ਪੱਤਰਕਾਰ ਕਰਮਜੀਤ ਸਿੰਘ ਚਿੱਲਾ ਹੋਣਾਂ ਦੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹਨਾਂ ਨੇ ਇਸ ਮਸਲੇ ਦੇ ਵਿੱਚ ਖਣਨ ਵਿਭਾਗ ਦੇ ਐਕਸੀਅਨ ਗੁਰਤੇਜ ਸਿੰਘ ਗਰਚਾ ਦੇ ਨਾਲ ਵੀ ਗੱਲਬਾਤ ਕੀਤੀ। ਗੁਰਤੇਜ ਸਿੰਘ ਗਰਚਾ ਨੇ ਕਿਹਾ ਕਿ ਸਾਰਾ ਕੁਝ ਨਿਯਮਾਂ ਅਨੁਸਾਰ ਹੋ ਰਿਹਾ। ਉਹਨਾਂ ਕਿਹਾ ਕਿ ਪਿਛਲੇ ਵਰੇ ਘੱਗਰ ਵਿੱਚ ਆਏ ਰਿਕਾਰਡ ਪਾਣੀ ਕਾਰਨ ਬਨੂੜ ਕਨਾਲ ਦੇ ਡੈਮ ਅਤੇ ਹੋਰ ਥਾਵਾਂ ਉੱਤੇ ਵੱਡੀ ਮਾਤਰਾ ਦੇ ਵਿੱਚ ਗੰਦਗੀ ਅਤੇ ਮਿੱਟੀ ਇਕੱਠੀ ਹੋ ਗਈ ਸੀ।
ਘੱਗਰ ਦਰਿਆ ਦੀਆਂ ਇਹਨਾਂ ਥਾਵਾਂ ਦੀ ਸਫਾਈ ਲਈ ਉੱਚ ਪੱਧਰੀ ਇੱਕ ਕਮੇਟੀ ਦੀ ਸਿਫਾਰਸ਼ ਉੱਤੇ ਹੀ ਟੈਂਡਰਿੰਗ ਕੀਤੀ ਗਈ ਸੀ। ਉਹਨਾਂ ਦੱਸਿਆ ਕਿ ਸਫਾਈ ਕਰਨ ਵਾਲੀ ਕੰਪਨੀ ਨੂੰ ਵਿਭਾਗ ਨੂੰ 5.5 ਰੁਪਏ ਪ੍ਰਤੀ ਫੁੱਟ ਦੇ ਹਿਸਾਬ ਦੇ ਨਾਲ ਅਦਾਇਗੀ ਕਰ ਰਹੀ ਹੈ। ਉਹਨਾਂ ਕਿਹਾ ਕਿ ਕੰਪਨੀ ਦਿਨ ਰਾਤ ਖਣਨ ਕਰ ਸਕਦੀ ਹੈ, ਪੋਕਲੈਨ ਦੀ ਖੁੱਲ੍ਹ ਹੈ ਅਤੇ ਰੇਤਾ ਮਿੱਟੀ ਜਿੱਥੇ ਮਰਜ਼ੀ ਵੇਚੀ ਜਾ ਸਕਦੀ ਹੈ। ਉਧਰ ਪੰਜਾਬੀ ਅਖਬਾਰ ਜਗਬਾਣੀ ਦੇ ਵਿੱਚ ਬਨੂੜ ਤੋਂ ਹੀ ਪੱਤਰਕਾਰ ਗੁਰਪਾਲ ਸਿੰਘ ਹੋਣਾਂ ਦੀ ਖਬਰ ਦੱਸਦੀ ਹੈ ਕਿ ਸੂਬਾ ਸਰਕਾਰ ਵੱਲੋਂ ਮੌਨਸੂਨ ਸੀਜ਼ਨ ਦੇ ਚੱਲਦੇ 1 ਜੁਲਾਈ ਤੋਂ 30 ਸਤੰਬਰ ਤੱਕ ਲਾਈ ਗਈ ਮਾਈਨਿੰਗ ਦੀ ਪਾਬੰਦੀ ਦੇ ਬਾਵਜੂਦ ਬਨੂੜ ਨੇੜਲੇ ਪਿੰਡ ਰਾਮਪੁਰ ਕਲਾਂ ਦੇ ਨੇੜਿਓਂ ਲੱਗਦੇ ਘੱਗਰ ਦਰਿਆ ਦੇ ਵਿੱਚ ਰਾਤ ਸਮੇਂ ਧੜੱਲੇ ਨਾਲ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਉਹਨਾਂ ਨੇ ਇਸ ਸਬੰਧ ਵਿੱਚ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਦੇ ਹਵਾਲਾ ਕਿਹਾ ਕਿ ਰਾਮਪੁਰਾ ਕਲਾਂ ਦੇ ਸਾਬਕਾ ਸਰਪੰਚ ਸੁਰਿੰਦਰ ਸਿੰਘ, ਬਲਜਿੰਦਰ ਸਿੰਘ, ਜਰਨੈਲ ਸਿੰਘ, ਸਲਿੰਦਰ ਸਿੰਘ, ਪਰਵਿੰਦਰ ਸਿੰਘ, ਹਰਜਿੰਦਰ ਸਿੰਘ, ਜਿੰਦਰ ਸਿੰਘ ਤੋਂ ਇਲਾਵਾ ਹੋਰ ਵਸਨੀਕਾਂ ਨੇ ਦੱਸਿਆ ਕਿ ਪਿੰਡ ਨੇੜਿਓਂ ਗੁਜ਼ਰਦੇ ਘੱਗਰ ਦਰਿਆ ਵਿੱਚ ਸਫਾਈ ਦੇ ਨਾਂ ਤੇ ਧੜੱਲੇ ਨਾਲ ਰਾਤ ਦੇ ਸਮੇਂ ਪੋਕਲੈਨ ਮਸ਼ੀਨਾਂ ਨਾਲ ਮਾਈਨਿੰਗ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਨਜਾਇਜ਼ ਮਾਈਨਿੰਗ ਕਰਨ ਵਾਲੇ ਦਿਨ ਸਮੇਂ ਗਾਇਬ ਹੋ ਜਾਂਦੇ ਨੇ ਤੇ ਰਾਤ ਹੁੰਦੇ ਹੀ ਵੱਡੀਆਂ ਵੱਡੀਆਂ ਪੋਕਲੈਨ ਮਸ਼ੀਨਾਂ ਤੇ ਟਿੱਪਰ ਲੈ ਕੇ ਘੱਗਰ ਦਰਿਆ ਦੇ ਵਿੱਚ ਪਹੁੰਚ ਜਾਂਦੇ ਨੇ ਅਤੇ ਸਾਰੀ ਰਾਤ ਦਰਿਆ ਚੋਂ ਗ੍ਰੈਵਰ ਮਿੱਟੀ ਅਤੇ ਰੇਤਾ ਭਰ ਭਰ ਕੇ ਮੁਬਾਰਕਪੁਰ ਵਾਸ਼ਿੰਗ ਪਲਾਂਟਾਂ, ਸਕਰੀਨਿੰਗ ਪਲਾਂਟਾਂ ਤੇ ਲੈ ਕੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਇਹਨਾਂ ਭਾਰੀ ਵਾਹਨਾਂ ਨੇ ਖੇਤਾਂ 'ਚ ਜਾਣ ਵਾਲੇ ਕੱਚੇ ਰਸਤਿਆਂ ਨੂੰ ਵੀ ਬੁਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ, ਜਿਸ ਕਾਰਨ ਪਿੰਡ ਦੇ ਕਿਸਾਨ ਕਾਫੀ ਪਰੇਸ਼ਾਨ ਨੇ। ਉਹਨਾਂ ਕਿਹਾ ਕਿ ਘੱਗਰ ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਕਰਨ ਵਾਲੇ ਨੇ ਵੱਡੇ ਵੱਡੇ ਟੋਏ ਪਾ ਦਿੱਤੇ ਨੇ। ਉਹਨਾਂ ਨੇ ਸੂਬਾ ਸਰਕਾਰ ਤੋਂ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਹ ਲਗਾਤਾਰ ਰੌਲਾ ਪੈ ਰਿਹਾ। ਇਸ ਤੋਂ ਪਹਿਲਾਂ ਵੀ ਕਈ ਹਿੰਦੀ ਅਖਬਾਰਾਂ ਦੇ ਵਿੱਚ ਇਹ ਖਬਰ ਛਪ ਚੁੱਕੀ ਹੈ ਔਰ ਇੱਥੋਂ ਅਗਰ ਗੱਲ ਕੀਤੀ ਜਾਵੇ ਤਾਂ ਇਹ ਵੀ 17 ਜੁਲਾਈ ਨੂੰ ਦੈਨਿਕ ਭਾਸਕਰ ਦੇ ਵਿੱਚ ਖਬਰ ਲੱਗੀ ਸੀ ਕਿ ਮੌਨਸੂਨ ਬੰਦ ਰਹਿਣੇ ਵਾਲੀ ਮਾਈਨਿੰਗ ਡੇਰਾਬੱਸੀ में ਡੀਸਿਲਟਿੰਗ की आड़ में पहली बार ਜਾਰੀ ਹੈ ਔਰ ਭਾਰੀ ਉਲੰਘਣਾ ਕੀਤੀ ਜਾ ਰਹੀ ਹੈ ਉਹਨਾਂ ਦੇ ਇਸ ਮਸਲੇ ਦੇ ਵਿੱਚ। ਔਰ ਇਹ ਵੀ ਵੱਡੀ ਗਿਣਤੀ ਦੇ ਜਿਹੜੇ ਲੋਕ ਨੇ ਉਹ ਪਰੇਸ਼ਾਨ ਨੇ। ਲੇਕਿਨ ਇਸ ਮਸਲੇ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਚਿੜੀਆਘਰ ਦੇ ਪਿਛਲੇ ਪਾਸੇ ਡੈਮ ਦੇ ਨੇੜੇ ਤੋਂ ਰਾਮਪੁਰਾ ਕਲਾਂ ਪੰਚਾਇਤ ਦੀ ਮਿਲੀ ਇਸ ਮਸਲੇ ਦੇ ਵਿੱਚ ਜਿਹੜੀ ਪੰਚਾਇਤ ਦੇ ਕੁਝ ਸਾਬਕਾ ਮੈਂਬਰਾਂ ਨੇ ਵੀ ਇਹ ਕਿਹਾ ਕਿ ਸਭ ਕੁਝ ਮਿਲੀ ਭੁਗਤ ਦੇ ਨਾਲ ਹੀ ਜਿਹੜੀ ਆ ਇਹ ਮਾਈਨਿੰਗ ਚੱਲ ਰਹੀ। ਲੇਕਿਨ ਫਿਲਹਾਲ ਸਰਕਾਰ ਦੇ ਅਧਿਕਾਰੀ ਕਹਿ ਰਹੇ ਨੇ ਕਿ ਕਾਨੂੰਨ ਮੁਤਾਬਕ ਹੋ ਰਹੀ ਹੈ। ਲੇਕਿਨ ਪਿੰਡ ਵਾਸੀਆਂ ਦਾ ਕਹਿਣਾ ਕਿ ਜੇ ਕਾਨੂੰਨੀ ਤੌਰ ਤੇ ਡੀਸਿਲਟਿੰਗ ਹੋ ਰਹੀ ਆ ਤੇ ਫਿਰ ਇਹ ਰਾਤ ਨੂੰ ਹੀ ਕਿਉਂ ਹੋ ਰਹੀ ਆ, ਦਿਨ ਵੇਲੇ ਕਿਉਂ ਇਹ ਮਸ਼ੀਨਾਂ ਜਿਹੜੀਆਂ ਨੇ ਇਹ ਗਾਇਬ ਹੋ ਜਾਂਦੀਆਂ ਨੇ? ਇਸ ਕਰਕੇ ਜਿਹੜੇ ਲੋਕ ਨੇ ਉਹ ਕਾਫੀ ਪਰੇਸ਼ਾਨ ਆ। ਦੇਖਦੇ ਹਾਂ ਕਿ ਸਰਕਾਰ ਲਗਾਤਾਰ ਇਹ ਦਾਅਵੇ ਕਰਦੀ ਆ ਰਹੀ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ, ਲੇਕਿਨ ਫਿਲਹਾਲ ਪਿੰਡਾਂ ਦੇ ਲੋਕ ਜਾਂ ਪਿੰਡ ਵਾਸੀਆਂ ਦੇ ਕਹਿਣਾ ਕਿ ਇੱਥੇ ਘੱਗਰ ਦੇ ਨੇੜੇ ਡੀਸਿਲਟਿੰਗ ਦੇ ਨਾਮ ਤੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ। ਕੀ ਪਿੰਡ ਦੇ ਲੋਕ ਸੱਚ ਬੋਲ ਰਹੇ ਨੇ ਜਾਂ ਫਿਰ ਮਹਿਕਮੇ ਦੇ ਅਧਿਕਾਰੀ? ਫਿਲਹਾਲ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।